ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੀ ਟੀਮ ਅੱਜ ਸਾਡੇ ਸਿੱਖਿਆ ਮਾਰਗ ਮੜੀਆਂ ਰੋਡ ਵਿਖੇ ਪਹੁੰਚੀ ਹੈ, ਜਿੱਥੇ ਕਿ ਅਸੀਂ ਆਪਣੇ ਵਾਰਡ ਨੰਬਰ ਉੱਨੀ ਸਰ, ਵਾਰਡ ਨੰਬਰ ਉੱਨੀ ਦੇ ਕਾਉਂਸਲਰ ਹਸਬੈਂਡ ਹਰਜੀਤ ਸਿੰਘ ਭਾਟੀਆ ਜੀ ਦੇ ਦਫ਼ਤਰ, ਜਿਨ੍ਹਾਂ ਲਈ ਕਿ ਬਹੁਤ ਜ਼ਿਆਦਾ ਅੱਜ ਮਾਣ ਮੱਤਾ ਦੇਣਾ ਕਿ ਉਹਨਾਂ ਦੇ ਦਾਦਾ ਜੀ ਜਿਹੜੇ ਕਿ ਫਰੀਡਮ ਫਾਈਟਰ ਸਰਦਾਰ ਰਘਵੀਰ ਸਿੰਘ ਜੀ ਸੀ, ਇਸ ਰੋਡ ਦਾ ਜਿਹੜਾ ਨਾਮਕਰਨ ਹੈ ਪੰਜਾਬ ਸਰਕਾਰ ਦੁਆਰਾ ਉਹਨਾਂ ਦੇ ਨਾਮ ਉੱਤੇ ਕੀਤਾ ਗਿਆ, ਜਿਹਨੂੰ ਲੈ ਕੇ ਸਾਰੇ ਏਰੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਤੇ ਖੁਸ਼ੀ ਦਾ ਮਾਹੌਲ ਹੈ। ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਕਿ ਇਸ ਉਪਲਬਧੀ ਨੂੰ ਕਿਸ ਹਿਸਾਬ ਨਾਲ ਦੇਖਦੇ ਨੇ। ਪਹਿਲਾਂ ਤਾਂ ਭਾਟੀਆ ਸਾਹਿਬ, ਬਹੁਤ ਬਹੁਤ ਮੁਬਾਰਕ ਦੇ ਤੁਸੀਂ ਪਾਤਰ ਹੋ, ਤੇ ਅੱਜ ਜਿਹੜਾ ਇਹ ਇਤਿਹਾਸਿਕ ਫੈਸਲਾ ਸਰਕਾਰ ਨੇ ਲਿੱਤਾ ਵਾ, ਇਹਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਾਂ ਜਿਹੜੇ ਕਿ ਉਚੇਚੇ ਤੌਰ ਤੇ ਅੱਜ ਸਾਡੇ ਦਫ਼ਤਰ ਦੇ ਵਿੱਚ, ਫਰੀਡਮ ਫਾਈਟਰ ਦਫ਼ਤਰ ਦੇ ਵਿੱਚ ਆਏ ਨੇ। ਇੱਥੇ ਪੁੱਜਣ ਤੇ ਮੈਂ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਗੱਲ ਕਰਨ ਜਾ ਰਿਹਾ ਜਿਹੜੀ ਬੜੇ ਮਾਣ ਮੱਤੇ ਤੇ ਸ਼ਾਨ ਮੱਤੇ ਦੀ ਗੱਲ ਹੈ ਵੀ ਸਾਡੇ ਦਾਦਾ ਜੀ ਸਰਦਾਰ ਰਘਬੀਰ ਸਿੰਘ ਫਰੀ- ਭਾ- ਭਾਟੀਆ ਜੀ ਫਰੀਡਮ ਫਾਈਟਰ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬਹੁਤ ਵੱਡਾ ਯੋਗਦਾਨ ਪਾਇਆ ਸੀ ਤੇ ਨਾਲ ਹੀ ਪੰਜਾਬੀ ਸੂਬੇ ਮੋਰਚੇ 'ਚ ਵੀ ਉਹਨਾਂ ਨੇ ਆਪਣਾ ਰੋਲ ਅਦਾ ਕੀਤਾ ਸੀਗਾ। ਤੇ ਇਸ ਪ੍ਰਾਪਤੀਆਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਸਾਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਤੇ ਮੈਂ ਇਸ ਮਨ 'ਚ ਖੁਸ਼ੀ ਵੀ ਆ ਰਹੀ ਹੈ, ਕਿਉਂਕਿ ਪਿਛਲੇ ਪੰਦਰਾਂ ਅਗਸਤ ਅਸੀਂ ਡਿਮਾਂਡ ਕਰੀ ਸੀ ਤੇ ਜਿਹਦਾ ਜਾ ਕੇ ਫਲ ਹੁਣ ਸਾਨੂੰ ਮਿਲਿਆ। ਇਸ ਪੰਦਰਾਂ ਅਗਸਤ ਨੂੰ ਵੀ ਹੁਣ ਨਵੀਂ ਆ ਗਏ, ਦੇਸ਼ ਆਜ਼ਾਦ ਹੋਣ ਨੂੰ ਸਤੱਤਰ ਸਾਲ ਹੋ ਚੱਲੇ ਨੇ। ਸਤੱਤਵੇਂ ਵਰਸ਼ ਦੇ ਵਿੱਚ ਸਾਨੂੰ ਪੰਜਾਬ ਸਰਕਾਰ ਵੱਲੋਂ ਤੇ ਵਿਸ਼ੇਸ਼ ਕਰ ਖੰਨਾ ਨਗਰ ਕੌਂਸਲ ਵੱਲੋਂ ਸਾਨੂੰ ਬਹੁਤ ਖੁਸ਼ੀ ਦੀ ਇੱਕ ਲੈਟਰ ਜਿਹੜੀ ਕੱਲ੍ਹ ਸਾਨੂੰ ਜਾਰੀ ਹੋਈ ਹੈ, ਇੱਕ ਲੈਟਰ ਆਈ ਹੈ ਵੀ ਉਹਨਾਂ ਨੇ ਲੈਟਰ, ਕਿਉਂਕਿ ਡਿਮਾਂਡ ਪਹਿਲਾਂ ਪੱਤਰ ਰਾਹੀਂ ਚੱਲਦੇ ਰਹੇ, ਅਖਬਾਰਾਂ ਦੇ ਰਾਹੀਂ ਵੀ ਉਹਨਾਂ ਨੇ ਕਢਾਉਂਦੇ ਰਹੇ ਤੇ ਅੱਜ ਜਾ ਕੇ ਇਸ ਗੱਲ ਨੂੰ ਬੁਰ ਪਿਆ ਤੇ ਉਹਨਾਂ ਦੀ ਲੈਟਰ ਆਈ ਹੈ ਨਗਰ ਕੌਂਸਲ ਖੰਨਾ ਦੀ, ਤੇ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀ ਕਿ ਸਾਡਾ ਇਹ ਸ਼ਮਸ਼ਾਨ ਘਾਟ ਰੋਡ ਹੈ, ਜੋ ਕਿ ਵਾਰਡ ਨੰਬਰ ਉੱਨੀ ਦੀ ਸੜਕ ਹੈ, ਪ੍ਰਮੁੱਖ ਸੜਕ ਹੈ ਖੰਨੇ ਸ਼ਹਿਰ ਦੀ, ਤੇ ਇਸ ਸੜਕ ਦਾ ਜੇ ਕੋਈ ਨਾਮ ਵੀ ਨਹੀਂ ਸੀਗਾ ਤੇ ਇਸ ਦਾ ਨਾਮ ਜਿਹੜਾ ਕਿ ਫਰੀਡਮ ਫਾਈਟਰ ਦੇ ਨਾਮ ਦੇ ਉੱਤੇ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਪੰਜਾਬ ਜੀ ਦਾ ਤੇ ਸਾਡੇ ਜੋੜਾ ਮਾਜਰਾ ਜਿਹੜੇ ਮੰਤਰੀ ਨੇ, ਫਰੀਡਮ ਫਾਈਟਰ ਮੰਤਰੀ, ਉਹਨਾਂ ਦਾ ਵਿਸ਼ੇਸ਼ ਧੰਨਵਾਦ, ਸਾਡੇ ਖੰਨੇ ਦੇ ਐਮ ਐਲ ਏ ਸਾਹਿਬ ਸਰਦਾਰ ਤਨਪ੍ਰੀਤ ਸਿੰਘ ਸੋਹਣ ਜੀ ਦਾ ਤੇ ਨਾਲ ਹੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਕਮਲਜੀਤ ਸਿੰਘ ਲੱਦੜ ਜੀ ਤੇ ਸਾਡੇ ਈਓ ਸਾਹਿਬ ਕਮਲਜੀਤ ਸਿੰਘ, ਈਓ ਸਾਹਿਬ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਬੇਨਤੀ ਪੱਤਰ ਕੀਤੀ ਤੇ ਉਹਨਾਂ ਨੇ ਬੇਨਤੀ ਨੂੰ ਮੰਨਦੇ ਹੋਏ ਅੱਜ ਸਾਨੂੰ ਜਿਹੜੀ ਲੈਟਰ ਜਾਰੀ ਕੀਤੀ ਹੈ, ਉਹਦੇ 'ਚ ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ ਹੈ ਵੀ ਜਿਹੜੇ ਸੜਕ ਦਾ ਨਾਮ ਹੈ ਵੀ ਅੱਜ ਤੋਂ ਉਹਨਾਂ ਦਾ ਨਾਮ ਯਾਨੀ ਕਿ ਪੱਕੇ ਤੌਰ ਤੇ ਜਥੇਦਾਰ ਰਘਬੀਰ ਸਿੰਘ ਫਰੀ- ਭਾਟੀਆ ਫਰੀਡਮ ਫਾਈਟਰ ਸ਼ਮਸ਼ਾਨ ਘਾਟ ਰੋਡ ਸਿੱਖਿਆ ਮਾਰਗ ਦੇ ਤੌਰ ਤੇ ਰੱਖਿਆ ਜਾਏਗਾ। ਤੇ ਜਿਹਦਾ ਅਸੀਂ ਜਲਦੀ ਹੀ ਯਾਨੀ ਕਿ ਅੱਜ ਤਾਂ ਅਸੀਂ ਫਰੀਡਮ ਫਾਈਟਰ ਸਾਰੇ ਪਰਿਵਾਰ ਇਕੱਠੇ ਹੋਏ ਨੇ, ਮੇਰੇ ਨਾਲ ਸਾਰੇ ਬੈਠੇ ਫਰੀਡਮ ਫਾਈਟਰ ਪਰਿਵਾਰ ਜਿੰਨੇ ਵੀ ਸਾਰੇ ਅਸੀਂ ਬੈਠੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਸਾਡੀ ਸੰਸਥਾ ਵੱਲੋਂ ਅਸੀਂ ਪ੍ਰੈਸ ਕਾਨਫਰੰਸ ਇਸ ਗੱਲ ਖੁਸ਼ੀ ਦੀ ਗੱਲ ਜ਼ਾਹਰ ਕਰਨ ਲਈ ਕੀਤੀ ਹੈ ਤੇ ਅਸੀਂ ਜਲਦੀ ਹੀ ਪੰਜਾਬ ਸਰਕਾਰ ਕੋਲ ਵੀ ਜਾਵਾਂਗੇ ਤੇ ਖੰਨੇ ਦੇ ਜਿਹੜੇ ਸਾਡੇ ਨੁਮਾਇੰਦੇ ਆ ਐਮ ਐਲ ਏ ਸਾਹਿਬ ਤਰਨਪ੍ਰੀਤ ਸਿੰਘ ਸੋਹਣ ਜੀ, ਸਾਡੇ ਪ੍ਰਧਾਨ ਸਾਹਿਬ ਕਮਲਜੀਤ ਸਿੰਘ ਲੱਦੜ ਜੀ, ਈਓ ਸਾਹਿਬ ਸਾਹਿਬ ਚਰਨਜੀਤ ਸਿੰਘ ਜੀ, ਅਸੀਂ ਉਹਨਾਂ ਨੂੰ ਬੁਲਾ ਕੇ ਵਿਸ਼ੇਸ਼ ਤੌਰ ਤੇ ਕਾਰਡ ਵੀ ਛਪਾਵਾਂਗੇ, ਇਨਵੀਟੇਸ਼ਨ ਕਰਾਂਗੇ, ਵੱਡੇ ਪੱਧਰ ਤੇ ਇੱਕ ਸਮਾਗਮ ਕਰਾਂਗੇ ਇਸ ਰੋਡ ਦੇ ਉੱਤੇ ਤੇ ਉਹ 'ਚ ਤਕਰੀਬਨ ਪੰਜਾਬ ਦੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਬੁਲਾਵਾਂਗੇ ਤੇ ਨਾਲ ਹੀ ਹੋਰ ਵੀ ਸ਼ਹਿਰ ਦੀ ਸ਼ਖਸੀਅਤਾਂ, ਚਾਹੇ ਧਾਰਮਿਕ ਨੇ, ਚਾਹੇ ਸਮਾਜ ਸੇਵੀ ਸੰਸਥਾਵਾਂ ਨੇ, ਚਾਹੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ, ਚਾਹੇ ਕੋਈ ਵੀ, ਯਾਨੀ ਕੋਈ ਕੋਈ ਸਮਾਜ ਸੇਵਕ ਸ਼ਹਿਰ, ਚਾਹੇ ਬਲੱਡ ਵਾਲੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਬੁਲਾ ਕੇ ਇਸ ਰੋਡ ਦੇ ਉੱਤੇ ਅਸੀਂ ਜਦੋਂ ਨਾਮਕਰਨ ਕਰਾਂਗੇ ਤਾਂ ਐਮ ਐਲ ਏ ਸਾਹਿਬ ਤੋਂ ਅਸੀਂ, ਮੈਨੂੰ ਮੇਰੇ ਮਨ ਦੀ ਇੱਛਾ ਹੈ ਵੀ ਅਸੀਂ ਉਹਨਾਂ ਨੂੰ ਬੁਲਾ ਕੇ ਇੱਥੇ ਉਦਘਾਟਨ ਕਰਾਈਏ ਤੇ ਉਹ ਡੇਟ ਅਸੀਂ ਜਲਦੀ ਉਹਨਾਂ ਕੋਲ ਲੈ ਕੇ ਉਹ ਵੀ ਤਾਂ ਆਪ ਜੀ ਨੂੰ ਦੱਸਾਂਗੇ। ਤੇ ਅੱਜ ਸਿਰਫ ਇਸੇ ਕਰਕੇ ਅਸੀਂ ਪ੍ਰੈਸ ਕਾਨਫਰੰਸ ਬੁਲਾਈ। ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਪੰਜਾਬ ਸਰਕਾਰ ਨੇ ਸਾਡੀ ਮੰਗ ਨੂੰ ਪੂਰਾ ਕੀਤਾ। ਨਾਲ ਹੀ ਮੈਂ ਇੱਕ ਹੋਰ ਪੰਜਾਬ ਸਰਕਾਰ ਦੇ ਅੱਗੇ ਮੰਗ ਰੱਖਣ ਜਾ ਰਿਹਾ, ਕਿਉਂਕਿ ਪਿਛਲੇ ਪਿਛਲੇ ਸਾਲ ਅਮ ਸਰਕਾਰ ਸੈਂਟਰ ਸਰਕਾਰ ਦੀ ਸਕੀਮ ਆਈ ਸੀ, ਉਹਦੇ ਵਿੱਚ ਜਿੰਨੇ ਵੀ ਫਰੀਡਮ ਫਾਈਟਰ ਸੀ ਜਾਂ ਜਿੰਨੇ ਦੇਸ਼ ਦੇ ਸ਼ਹੀਦ ਸਨ, ਉਹਨਾਂ ਦੇ ਉਹਨਾਂ ਦੇ ਸ਼ਹਿਰ ਦੇ ਵਿੱਚ ਪੱਥਰ ਦੇ ਨਾਮ ਲੱਗਣੇ ਸੀਗੇ। ਸਾਨੂੰ ਬੀ ਡੀ ਪੀ ਓ ਸਾਹਿਬ ਦੀ ਵੀ ਚਿੱਠੀ ਆਈ ਵੀ ਤੁਹਾਨੂੰ ਕੱਢ ਕੇ ਪ੍ਰਗਟ ਸਿੰਘ ਜੀ ਦਿਖਾਣਗੇ। ਬੀ ਡੀ ਪੀ ਓ ਸਾਹਿਬ ਨੇ ਜਾਰੀ ਕਰ ਦਿੱਤੀ ਹੈ ਵੀ ਪਿੰਡਾਂ ਦੇ ਵਿੱਚ ਵੀ ਉਹਨਾਂ ਦੇ ਨਾਮ ਰੱਖੇ ਜਾਣਗੇ। ਤੇ ਮੇਰੀ ਇੱਕ ਹੋਰ ਮੰਗ ਹੈ ਵੀ ਜਿਹੜੇ ਨਗਰ ਕੌਂਸਲ 'ਚ ਜਿੰਨੇ ਫਰੀਡਮ ਫਾਈਟਰ ਦੇ ਨਾਮ ਲੱਗਣ ਤੋਂ ਲਿਖਣ ਤੋਂ ਰਹਿ ਗਏ, ਉਹ ਵੀ ਨਗਰ ਕੌਂਸਲ ਦੇ ਵਿੱਚ ਜਲਦੀ ਲਿਖਵਾਈਏ ਉਹਨਾਂ ਦੇ ਨਾਮ।
Thank you very much ਜੀ। ਬਹੁਤ ਜ਼ਿਆਦਾ ਉਤਸ਼ਾਹ ਹੈ ਭਾਟੀਆ ਸਾਹਿਬ ਨੇ, ਕਿਉਂਕਿ ਇਹਨਾਂ ਦੇ ਗ੍ਰੈਂਡ ਪੇਰੈਂਟਸ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਦਾ ਇਹ ਵਾਅਦਾ ਸੀ ਕਿ ਫਰੀਡਮ ਫਾਈਟਰ ਦਾ ਜੋ ਬਣਦਾ ਸਨਮਾਨ ਹੈ ਉਹਨਾਂ ਨੂੰ ਦਿੱਤਾ ਜਾਊਗਾ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਵੀ ਬੈਠੇ ਨੇ। ਸਰ, ਦੇਖਿਆ ਬਹੁਤ ਹੀ ਮੁਬਾਰਕ ਦੇਣਾ, ਅੱਜ ਬਹੁਤ ਵੱਡਾ ਮੌਕਾ ਵਾ, ਕਿਉਂਕਿ ਸ਼ਹੀਦਾਂ ਦੀ ਸ਼ਹਾਦਤਾਂ ਬਦਲੀ ਅੱਜ ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਤੇ ਜਦੋਂ ਉਹਨਾਂ ਦਾ ਸਨਮਾਨ ਵੱਧਦਾ ਵਾ ਤਾਂ ਆਪਣੇ ਆਪ ਦੇ ਵਿੱਚ ਉਤਸ਼ਾਹ ਦਾ ਇੱਕ ਕੇਂਦਰ ਬਣ ਜਾਂਦਾ। ਤਾਂ ਅੱਜ ਸਰ ਜਿਹੜਾ ਸਰਕਾਰ ਵੱਲੋਂ ਇਹ ਸਮਝ ਲਓ ਵੀ ਓਕੇ ਕਰ ਦਿੱਤਾ ਗਿਆ ਵਾ, ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ ਜੀ, ਇੱਕ ਕਵੀ ਦਾ ਲਿਖਿਆ ਹੋਇਆ ਵਾਕ ਯਾਦ ਕਰ ਰਿਹਾ ਮੈਂ, ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਵਤਨ ਪਰ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਂ ਹੋਗਾ। ਸੋ ਇਸ ਫਲਸਫੇ ਨੂੰ ਪੂਰਾ ਕਰਦੇ ਹੋਏ ਸਾਡੇ ਪੰਜਾਬ ਸਰਕਾਰ, ਮੁੱਖ ਮੰਤਰੀ ਤੇ ਸਾਹਿਬ ਵੱਲੋਂ ਔਰ ਸਾਡੇ ਐਮ ਐਲ ਏ ਸਾਹਿਬ ਵੱਲੋਂ ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਈ ਓ ਸਾਹਿਬ ਵੱਲੋਂ ਅਤੇ ਹੋਰ ਵੀ ਸਾਰੀ ਮੈਨੇਜਮੈਂਟ ਵੱਲੋਂ, ਸਾਡੀ ਜੋ ਐਸੋਸੀਏਸ਼ਨ ਹੈ All India Freedom Fighter Family Welfare Association, ਉਹਨਾਂ ਦੀ ਜੋ ਇੱਕ ਰਿਕੁਐਸਟ ਸੀਗੀ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਜੋ ਸਤਿਕਾਰਯੋਗ ਸਰਦਾਰ ਰਘਵੀਰ ਸਿੰਘ ਜੀ ਭਾਟੀਆ ਫਰੀਡਮ ਫਾਈਟਰ, ਜਿਨ੍ਹਾਂ ਨੇ ਕਿ ਪੰਜਾਬੀ ਸੂਬਾ ਮੋਰਚਾ ਔਰ ਸਿਵਲ ਨਾਫਰਮਾਨੀ ਮੂਵਮੈਂਟ ਦੇ ਵਿੱਚ ਪਾਰਟੀਸਪੇਸ਼ਨ ਕੀਤਾ ਸੀ, ਦੇਸ਼ ਦੀ ਆਜ਼ਾਦੀ ਦੇ ਵਿੱਚ ਕੁਰਬਾਨੀ ਦਿੱਤੀ ਸੀ, ਸੋ ਉਹਨਾਂ ਦੀ ਯਾਦਗਾਰ 'ਚ ਅੱਜ ਜੋ ਸਾਡੀ ਖੰਨਾ ਦੀ ਸਭ ਤੋਂ ਮਸ਼ਹੂਰ ਹੈ, ਕਿਉਂਕਿ ਖੰਨਾ 'ਚ ਸਿਰਫ ਇੱਕ ਹੀ ਸ਼ਮਸ਼ਾਨ ਘਾਟ ਹੈ, ਔਰ ਸ਼ਮਸ਼ਾਨ ਘਾਟ ਰੋਡ ਦਾ ਜੋ ਨਾਮ ਆ ਉਹ ਤਬਦੀਲ ਕਰਕੇ ਸਰਦਾਰ ਰਘਵੀਰ ਸਿੰਘ ਜੀ ਭਾਟੀਆ ਯਾਦਗਾਰੀ ਜੋ ਉਸ ਰੋਡ ਦਾ ਨਾਮ ਰੱਖਿਆ ਗਿਆ ਹੈ। ਸੋ ਇਸ ਦੇ ਲਈ ਅਸੀਂ ਪੂਰੀ ਐਸੋਸੀਏਸ਼ਨ ਵੱਲੋਂ, ਬਤੌਰ ਜਨਰਲ ਸਕੱਤਰ ਮੈਂ ਆਪਣੇ ਵੱਲੋਂ, ਸਾਡੇ ਕੌਮੀ ਪ੍ਰਧਾਨ ਹਰਜੀਤ ਸਿੰਘ ਜੀ ਭਾਟੀਆ ਇਹਨਾਂ ਦੀ ਮਿਹਨਤ ਦਾ ਅਤੇ ਹੋਰ ਸਾਰੇ ਜੋ ਸਾਡੀ ਸੰਸਥਾ ਦੇ ਮੈਂਬਰ ਨੇ ਸਾਰਿਆਂ ਦੀ ਮਿਹਨਤ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਅਤੇ ਜਲਦੀ ਅਸੀਂ ਇੱਕ ਛੋਟਾ ਜਿਹਾ ਫੰਕਸ਼ਨ ਰੱਖ ਕੇ ਉਹਦੇ ਵਿੱਚ ਸਾਰੇ ਮੰਤਰੀ ਜੋ ਹੈਗੇ ਨੇ ਸਭ ਨੂੰ ਬੁਲਾਵਾਂਗੇ, ਸਾਰੀਆਂ ਸੰਸਥਾਵਾਂ ਨੂੰ ਬੁਲਾ ਕੇ ਅਸੀਂ ਇਸ ਰੋਡ ਦਾ ਜੋ ਜੋ ਇਨੋਗ੍ਰੇਸ਼ਨ ਆ ਉਹ ਜ਼ਰੂਰ ਕਰਾਂਗੇ। ਸੋ ਇੰਨੀਆਂ ਗੱਲਾਂ ਕਰਦੇ ਹੋਏ ਧੰਨਵਾਦੀ ਹਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਾਡੇ ਨਾਲ ਫਰੀਡਮ ਫਾਈਟਰ ਪਰਿਵਾਰ ਦੇ ਮੈਂਬਰ ਸਾਹਿਬਾਨ ਨੇ ਜਿਹੜੇ ਕਿ ਇਸ ਸੰਸਥਾਨ ਦੇ ਨਾਲ ਜੁੜੇ ਹੋਏ ਨੇ, ਤੁਸੀਂ ਉਹਨਾਂ ਦੀ ਗੱਲ ਸੁਣੀ। ਜਿਹੜਾ ਅਸਲੀ ਇਨੈਗੋਰੇਸ਼ਨ ਦਾ ਫੰਕਸ਼ਨ ਹੈ, ਸਾਡੇ ਨਾਲ ਹੋਰ ਵੀ ਜਿਨ੍ਹਾਂ ਦੇ ਪਰਿਵਾਰ ਜੁੜੇ ਹੋਏ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। Sir please.
ਸਰ, ਆਪਣੇ ਆਪ 'ਚ ਬੜੀ ਮਾਣ ਮੱਤੇ ਵਾਲੀ ਗੱਲ ਹੈ, ਕਿਉਂਕਿ ਫਰੀਡਮ ਫਾਈਟਰ ਸਾਡੇ ਦੇਸ਼ ਦੇ ਜਿਹੜੇ ਸ਼ਹੀਦਾਂ ਨੇ ਯੋਗਦਾਨ ਪਾਇਆ ਤੇ ਉਹ ਸ਼ਹਾਦਤਾਂ ਨੂੰ ਜਦੋਂ ਸਰਕਾਰਾਂ ਵੱਲੋਂ ਇੱਕ ਤਰ੍ਹਾਂ ਦਾ ਮਾਣ ਸਤਿਕਾਰ ਦਿੱਤਾ ਜਾਂਦਾ ਤਾਂ ਸਾਰਿਆਂ ਦੇ ਲਈ ਬੜੀ ਮਾਣ ਮੱਤੀ ਗੱਲ ਹੋ ਜਾਂਦੀ ਹੈ। ਤਾਂ ਅੱਜ ਜਿਹੜਾ ਸਿੱਖਿਆ ਮਾਰਗ ਮੜੀਆਂ ਰੋਡ ਦਾ ਨਾਮ ਫਰੀਡਮ ਫਾਈਟਰ ਸਰਦਾਰ ਰਘਬੀਰ ਸਿੰਘ ਭਾਟੀਆ ਜੀ ਦੇ ਨਾਂ ਤੇ ਰੱਖਿਆ ਜਾ ਰਿਹਾ ਹੈ, ਤੁਸੀਂ ਇਸ ਬਾਰੇ ਕੀ ਕਹੋਗੇ?
ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਸਰਦਾਰ ਹਰਜੀਤ ਸਿੰਘ ਭਾਟੀਆ ਜੀ ਅਤੇ ਸਾ ਸੰਗਠਨ ਜੋ ਇਹਨਾਂ ਦੇ ਦਾਦਾ ਜੀ ਨੇ, ਉਹਨਾਂ ਦਾ ਇੱਥੇ ਮੜੀਆਂ ਰੋਡ 'ਤੇ ਜੋ ਨਾਮ ਰੱਖਿਆ ਗਿਆ, ਉਹਦੇ ਲਈ ਬਹੁਤ ਹੀ ਧੰਨਵਾਦ ਸਰਕਾਰ ਦਾ ਕਰਦੇ ਆਏ ਹਾਂ ਅਸੀਂ। ਅਤੇ ਸਾਡਾ ਫਰੀਡਮ ਫਾਈਟਰ ਪਰਿਵਾਰਕ ਸੰਗਠਨ ਜੋ ਬਣਿਆ ਹੋਇਆ, ਉਹਨਾਂ ਦੇ ਪ੍ਰਧਾਨ ਜੀ ਸਾਡੇ ਹਰਜੀਤ ਸਿੰਘ ਭਾਟੀਆ ਜੀ ਨੇ ਅਤੇ ਇਹਨਾਂ ਦੀ ਰਹਿਨੁਮਾਈ ਦੇ ਹੇਠ ਆਪਾਂ ਇੱਥੇ ਇਕੱਠੇ ਹੋਏ ਹਾਂ। ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਪਣੇ ਨਗਰ ਕੌਂਸਲ ਖੰਨਾ ਦਾ, ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਚੁੱਕਿਆ। ਐਮ ਐਲ ਏ ਖੰਨਾ ਅਤੇ ਸਮੂਹ ਜਿਹੜੇ ਪ੍ਰਧਾਨ ਨੇ ਇੱਥੇ ਐਮ ਸੀ ਕੌਂਸਲ ਦੇ, ਉਹਨਾਂ ਦਾ ਕਰਦੇ ਹਾਂ ਜਿਨ੍ਹਾਂ ਨੇ ਇਹ ਰੋਡ ਦਾ ਨਾਮ ਸਾਡੇ ਦਾਦਾ ਜੀ ਰਘਬੀਰ ਸਿੰਘ ਭਾਟੀਆ ਜੀ ਦੇ ਨਾਂ 'ਤੇ ਰੱਖਿਆ ਅਤੇ ਬਹੁਤ ਬਹੁਤ ਧੰਨਵਾਦ। ਅਤੇ ਇਸ ਉਪਰੰਤ ਮੇਰੇ ਦਾਦਾ ਜੀ ਸਰਦਾਰ ਅਮਰ ਸਿੰਘ ਫਰੀਡਮ ਫਾਈਟਰ ਰਾਜੇਵਾਲ ਰੋਣੋ, ਉਹਨਾਂ ਦੇ ਨਾਮ 'ਤੇ ਵੀ ਆਪਣੇ ਖੰਨਾ ਬੀ ਡੀ ਪੀ ਓ ਦਫ਼ਤਰ ਵੱਲੋਂ ਇਹ ਚਿੱਠੀ ਕੱਢੀ ਗਈ ਹੈ ਅਤੇ ਪਿੰਡਾਂ ਦੇ ਵਿੱਚ ਅਸੀਂ ਮੰਗ ਰੱਖੀ ਸੀ ਸਾਡੇ ਸੰਗਠਨ ਦੁਆਰਾ ਵੀ ਵੱਖ ਵੱਖ ਪਿੰਡਾਂ ਦੇ ਵਿੱਚ ਜਾਣੀ ਕਿ ਸਮਾਰਕ ਬਣਾਏ ਜਾਣ, ਤਾਂ ਆਪਣੇ ਖੰਨਾ ਜੋ ਦਫ਼ਤਰ ਹੈ ਪੇਂਡੂ ਵਿਕਾਸ, ਉਹਨਾਂ ਦੁਆਰਾ ਵੀ ਚਿੱਠੀ ਕੱਢ ਦਿੱਤੀ ਗਈ ਹੈ। ਹੁਣ ਇਹ ਵੱਖ ਵੱਖ ਪਿੰਡਾਂ ਦੇ ਜੋ ਨੇੜਲੇ ਪਿੰਡਾਂ ਦੇ ਫਰੀਡਮ ਫਾਈਟਰ ਨੇ, ਉਹਨਾਂ ਦੇ ਵੀ ਪਿੰਡਾਂ ਦੇ ਵਿੱਚ ਸਮਾਰਕ ਬਣਾਏ ਜਾਣਗੇ ਅਤੇ ਰੋ ਜੋ ਉਹਨਾਂ ਦੇ ਨਾਮ 'ਤੇ ਰੋਡ ਦਾ ਨਾਮ ਰੱਖਣਾ, ਉਹਨਾਂ ਲਈ ਵੀ ਸਾਡੀ ਚਿੱਠੀ ਸਾਡੇ ਪ੍ਰਧਾਨ ਜੀ ਸਰਦਾਰ ਹਰਜੀਤ ਸਿੰਘ ਭਾਟੀਆ ਜੀ ਦੀ ਅਗਵਾਈ ਵਿੱਚ ਗਈ ਹੋਈ ਆ। ਉਹ ਵੀ ਸ਼ਾਇਦ ਇੱਕ ਦੋ ਦਿਨ ਦੇ ਵਿੱਚ ਬਣ ਆ ਜਾਵੇ। ਤਾਂ ਅਸੀਂ ਸਰਕਾਰ ਦਾ ਇਸ ਸ਼ਲਾਘਾਯੋਗ ਕਦਮ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਜਿਵੇਂ ਕਿ ਸਾਰਿਆਂ ਨੇ ਕਿਹਾ ਵਾ, ਫਰੀਡਮ ਫਾਈਟਰ ਪਰਿਵਾਰ ਦੇ ਵਿੱਚ ਬੜਾ ਹੀ ਉਤਸ਼ਾਹ, ਬੜਾ ਹੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਫਰੀਡਮ ਫਾਈਟਰਾਂ ਦੇ ਨਾਂ ਦੇ ਉੱਤੇ ਸਮਾਰਕ, ਸੜਕਾਂ ਦਾ ਨਾਮ ਰੱਖਣਾ ਉਹਨਾਂ ਦੀ ਯਾਦ ਨੂੰ ਅਮਰ ਕਰਨ ਦੇ ਬਰਾਬਰ ਹੈ। ਤੇ ਸਰਕਾਰ ਵੱਲੋਂ ਜਦੋਂ ਇਹੋ ਜਿਹੇ ਇਨੀਸ਼ੀਏਟਿਵ ਲਿੱਤੇ ਜਾਂਦੇ ਨੇ ਤਾਂ ਸਾਰਾ ਜਿਹੜਾ ਸਮੂਹ ਏਰੀਆ ਵਾ, ਸਰਕਾਰ ਹੈ, ਸਾਰੀ ਵਧਾਈ ਦੇ ਪਾਤਰ ਨੇ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਭਾਟੀਆ ਸਾਹਿਬ ਨੂੰ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਅਜਿਹੇ ਜਿਹੜੇ ਨੇਕ ਤੇ ਸਮਾਜਿਕ ਤੇ ਸਾਡੇ ਸ਼ਹੀਦਾਂ ਦੇ ਵਾਲੇ ਉਪਰਾਲੇ ਨੇ, ਸਰਕਾਰ ਉਹਨਾਂ ਨੂੰ ਕੰਟੀਨਿਊ ਕਰੂਗੀ। Thank you ਜੀ, thank you very much.